ਸਾਰਿਆਂ ਨੂੰ। ਹਾਂਜੀ, ਕਿੱਦਾਂ, ਠੀਕ ਠਾਕ ਹੋ ਜੀ ਤੁਸੀਂ ਸਾਰੇ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਤੁਹਾਡੀ ਸਪੋਰਟ ਨਾਲ ਅਸੀਂ ਇੱਥੇ ਤੱਕ ਪਹੁੰਚੇ ਆ ਤੇ ਅੱਗੇ ਵੀ ਸਪੋਰਟ ਕਰਿਆ ਕਰੋ। ਤੇ ਅਸੀਂ ਚੱਲੇ ਆ, ਮੈਂ ਤੇ ਲੱਕੀ, ਧੂਰੀ ਵਾਲੇ ਫਾਟਕ, ਗਰੇਵਾਲ ਮਾਰਕੀਟ, ਉੱਥੇ ਚੱਲੇ ਆ, ਕਿਉਂਕਿ ਇੱਕ ਦੀਦੀ ਬਾਹਰ ਨੇ ਕੈਨੇਡਾ, ਉਹਨਾਂ ਦਾ ਨਾਮ ਭੋਲੀ ਆ, ਪੱਕਾ ਨਾਮ ਕੁਲਵਿੰਦਰ ਆ, ਵੈਸੇ ਉਹਨਾਂ ਦਾ ਨਾਮ ਜ਼ਿਆਦਾ ਭੋਲੀ ਕਹਿੰਦੇ ਆ। ਤੇ ਉਹਨਾਂ ਨੇ ਮੇਰੇ ਲਈ ਬਾਹਲੇ ਸੋਹਣੇ ਸੋਹਣੇ ਗਿਫਟ ਭੇਜੇ ਆਗੇ। ਦੇਖਦੇ ਆ ਉੱਥੇ ਚੱਲ ਕੇ ਵੀ ਕੀ ਗਿਫਟ ਭੇਜੇ ਆਗੇ। ਉਹਨਾਂ ਦੇ ਮੰਮੀ ਜੀ ਆਏ ਨੇ ਇੱਥੇ, ਲੱਕੀ ਲਈ ਵੀ ਮੇਰੇ ਲਈ ਵੀ ਭੇਜੇ ਆਗੇ। ਤੇ ਆਪਾਂ ਦੇਖਦੇ ਆ ਚੱਲ ਕੇ ਉੱਥੇ ਵੀ ਕੀ ਗਿਫਟ ਭੇਜੇ ਆ। ਦੀਦੀ ਦਾ ਬਹੁਤ ਬਹੁਤ ਧੰਨਵਾਦ, thank you. ਦੀਦੀ ਜੀ ਨੇ ਸਾਡੇ ਲਈ ਗਿਫਟ ਭੇਜੇ, ਸਾਡੇ ਬਾਰੇ ਸੋਚਿਆ। ਸਾਡਾ ਵੀ ਚਲੋ ਕੋਈ ਬਾਹਰ ਹੈਗਾ ਜਿਹੜਾ ਸਾਡੇ ਬਾਰੇ ਸੋਚਦਾ ਗਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਉਹਨਾਂ ਨੂੰ ਖੁਸ਼ ਰੱਖਣ, ਸਾਰੇ ਪਰਿਵਾਰ ਨੂੰ। ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਅਸੀਂ ਬੀਬੀ ਜੀ ਆਏ ਨੇ, ਕੈਨੇਡਾ ਚੋਂ ਆਏ, ਅਸੀਂ ਇਹਨਾਂ ਨੂੰ ਮਿਲਣ ਆਏ ਨੇਗੇ ਤੇ ਬਹੁਤ ਪਿਆਰ ਕਰਦੇ ਆ ਬੀਬੀ ਜੀ। ਇਹਨਾਂ ਦੇ ਬੇਟੀ ਨੇ ਉੱਧਰ ਤੇ ਸਾਡੇ ਲਈ ਗਿਫਟ ਭੇਜਿਆ ਦੀਦੀ ਜੀ ਨੇ। ਤੇ ਇਹ ਇੱਥੇ ਗਰੇਵਾਲ ਮਾਰਕੀਟ 'ਚ ਰਹਿੰਦੇ ਆ, ਇੱਥੇ ਗਰੇਵਾਲ ਮਾਰਕੀਟ ਫਾਟਕਾਂ ਦੇ ਨੇੜੇ ਹੈ ਨਾ ਜੀ?
ਹਾਂ ਵੀ ਆਪਣੀ ਆ।
ਹਾਂਜੀ, ਇਹਨਾਂ ਦੇ ਮਾਰਕੀਟ ਹੈ ਇੱਥੇ ਪੂਰੀ ਬੀਬੀ ਜੀ ਕੀ। ਤੇ ਇੱਥੇ ਨਾ ਉੱਥੇ ਵੋਟਾਂ ਦੇ ਵਿੱਚ, ਇਲੈਕਸ਼ਨਾਂ ਦੇ ਵਿੱਚ ਖੜੇ ਹੋਏ ਨੇ, ਰੂਬੀ ਜਮਾਲ, ਰੂਬੀ ਜਮਾਲ ਹੋਇਆ ਤੇ ਤੁਸੀਂ ਸਾਰਿਆਂ ਨੇ ਜੀ ਸਪੋਰਟ ਕਰਨੀ ਆ ਉਹਨਾਂ ਦੀ। ਤੇ ਬੀਬੀ ਜੀ, ਉਹ ਤੁਸੀਂ ਦੱਸੋ।
ਬਰੈਂਪਟਨ ਵਿੱਚ ਖੜੀ ਆ।
ਹਾਂਜੀ, ਬਰੈਂਪਟਨ ਵਿੱਚ ਖੜੇ ਹੋਏ ਆ ਤੇ ਤੁਸੀਂ, ਉਹ ਬਹੁਤ ਵਧੀਆ ਨੇ ਨੇਚਰ ਦੇ, ਆਪਣੀ ਸਪੋਰਟ 'ਚ ਖੜੇ ਹੋਏ ਆ, ਤੁਸੀਂ ਸਾਰਿਆਂ ਨੇ ਸਪੋਰਟ ਕਰਨੀ ਆ ਉਹਨਾਂ ਦੀ। ਰੂਬੀ ਜਮਾਲ ਜੀ ਨੇਗੇ ਉਹਨਾਂ ਤੱਕ, ਤੇ ਤੁਸੀਂ ਜਿੰਨਾ ਹੋ ਸਕੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਓ ਤੇ ਉਹਨਾਂ ਦੀ ਸਪੋਰਟ ਕਰਿਓ ਜੀ।
ਹਾਂਜੀ, ਹਾਂਜੀ।
ਹਾਂਜੀ, thank you ਜੀ। ਘਰੇ ਤੇ ਤੁਹਾਨੂੰ ਮੈਂ ਦੱਸਿਆ ਸੀ ਜਿਵੇਂ ਕਿ ਬਾਹਰ ਦੀਦੀ ਨੇ, ਉਹਨਾਂ ਦਾ ਨਾਮ ਆ ਭੋਲੀ ਦੀਦੀ, ਤੇ ਵੈਸੇ ਉਹਨਾਂ ਦਾ ਨਾਮ ਕੁਲਵਿੰਦਰ ਆ, ਪਰ ਸਾਰੇ ਉਹਨਾਂ ਨੂੰ ਭੋਲੀ ਦੀਦੀ ਕਹਿੰਦੇ ਆ ਜ਼ਿਆਦਾ। ਤੇ ਉਹਨਾਂ ਨੇ ਮੇਰੇ ਲਈ ਬਹੁਤ ਸਾਰਾ ਸਮਾਨ ਭੇਜਿਆ ਗਾ, ਮੇਰੇ ਲਈ। ਅਸੀਂ ਗਏ ਸੀਗੇ ਦੁੱਗਰੀ, ਗਿੱਲ ਮਾਰਕੀਟ।
ਨਾ, ਗਰੇਵਾਲ ਮਾਰਕੀਟ।
ਗਰੇਵਾਲ ਮਾਰਕੀਟ, ਉੱਥੇ ਧੂਰੀ ਰੋਡ, ਧੂਰੀ ਸਟੇਸ਼ਨ ਤੇ ਗਏ ਸੀ।
ਧੂਰੀ ਰੋਡ।
ਬੀਬੀ ਜੀ ਆਏ ਨੇ, ਬਾਹਰੋਂ ਕੈਨੇਡਾ ਤੋਂ ਆਏ ਨੇ ਤੇ ਉਹ ਸਾਡੇ ਲਈ ਸਮਾਨ ਲੈ ਕੇ, ਦਿਖਾਣੀ ਆ ਤੁਹਾਨੂੰ। ਪਹਿਲਾਂ ਤਾਂ ਦੀਦੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਜ਼ਿਆਦਾ। ਤੇ ਤੁਸੀਂ ਬਾਹਰ ਬੈਠੇ ਵੀ ਸਾਡੇ ਬਾਰੇ ਸੋਚਦੇ ਹੋਗੇ। ਤੇ ਦੇਖ ਲਓ, ਜਿਨ੍ਹਾਂ ਨੇ ਤਾਂ ਗਲਤ ਬੋਲਣਾ, ਇੱਥੇ ਬਹਿ ਕੇ ਇੰਨਾ ਇੰਨਾ ਗਲਤ ਬੋਲ ਰਹੇ ਆ, ਪਰ ਤੁਸੀਂ ਬਾਹਰ ਰਹਿ ਕੇ ਸਾਡੇ ਫਿਕਰ ਕਰਦੇ, ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਜੀ। ਤੇ ਇਹ ਦੇਖੋ, ਇਹ ਹੈਗੀ ਆ ਲੱਕੀ ਦਾ ਗਰਮ ਸ਼ਰਟ, ਵੈਸੇ ਸ਼ਰਟ ਲੱਗਦੀ ਆ ਪਰ ਹੈ ਕੋਟ ਆ ਇਹ ਅੰਦਰ ਬਾਹਰ, ਗਰਮ ਪੂਰਾ ਕੋਟ ਆ, ਦੇਖੋ ਗਰਮ। ਬਾਹਰ ਨੇ ਕੁਲਵਿੰਦਰ ਦੀਦੀ, ਵੈਸੇ ਉਹਨਾਂ ਦਾ ਨਾਮ ਭੋਲੀ, ਜ਼ਿਆਦਾ ਭੋਲੀ ਸਾਰੇ ਕਹਿੰਦੇ ਆ। ਉਹਨਾਂ ਨੇ ਮੇਰੇ ਲਈ ਬਹੁਤ ਜ਼ਿਆਦਾ ਸਮਾਨ ਭੇਜਿਆ ਮੇਰੇ ਤੇ ਲੱਕੀ ਦੇ ਲਈ। ਤੇ ਉਹ ਅਸੀਂ ਗਏ ਸੀਗੇ ਦੁੱਗਰੀ ਗਰੇਵਾਲ ਮਾਰਕੀਟ ਵਿੱਚ, ਬੀਬੀ ਜੀ ਆਏ ਨੇ, ਉਹਨਾਂ ਦੇ ਮੰਮੀ ਜੀ ਆਏ ਸੀ, ਉਹਨਾਂ ਨੂੰ ਮਿਲ ਕੇ ਆਏ ਉਹਨਾਂ ਕੋਲੇ।
ਧੂਰੀ ਰੋਡ।
ਧੂਰੀ ਰੋਡ,
ਚਲੋ ਚਲੋ, ਠੀਕ ਹੈ।
ਰੋਡ ਸਾਡਾ ਸਮਾਨ ਭੇਜਿਆ ਸਾਰਾ ਉਹਨਾਂ ਨੇ ਤੇ ਉੱਥੇ ਗਏ ਸੀ। ਆਹ ਦੇਖੋ, ਇਹ ਲੱਕੀ ਲਈ ਸ਼ਰਟ, ਸ਼ਰਟ ਨਹੀਂ ਵੈਸੇ ਕੋਟ ਹੈਗਾ, ਬਹੁਤ ਗਰਮ ਕੋਟ ਆ ਇਹ। ਦੇਖੋ ਅੰਦਰ ਪੂਰਾ ਗਰਮ ਆ, ਬਿਲਕੁਲ ਲੱਕੀ ਦਾ ਸਾਈਜ਼ ਦਾ ਹੀ ਭੇਜਿਆ ਹੈਗਾ। ਕਲਰ ਵੀ ਬਹੁਤ ਸੋਹਣਾ ਹੈਗਾ। ਮੈਂ ਤੁਹਾਨੂੰ ਹੋਰ ਵੀ ਦਿਖਾਣੀ ਆ ਸਮਾਨ।
ਸਾਰਾ ਸਮਾਨ ਦੀਦੀ ਨੇ ਬਹੁਤ ਵਧੀਆ ਭੇਜਿਆ।
ਦੀਦੀ ਬਹੁਤ ਬਹੁਤ thank you ਬਹੁਤ ਆ। ਦੇਖੋ ਸੂਟ ਦਾ ਰੰਗ ਕਿੰਨਾ ਸੋਹਣਾ, ਬੜਾ ਸੋਹਣਾ ਰੰਗ ਆ ਸੂਟ ਦਾ। ਇਹ ਚੁੰਨੀਆਂ ਨਾਲ ਇਹਦੀ ਬਾਟਮ ਹੋ ਗਈ, ਕਿੱਡਾ ਪਿਆਰਾ ਰੰਗ ਆਗਾ। ਦੀਦੀ ਮੈਨੂੰ ਬਹੁਤ ਪਸੰਦ ਆਇਆ, thank you ਜੀ ਬਹੁਤ ਜ਼ਿਆਦਾ। ਇਹ ਜੁੱਤੀ ਆ, ਪਾਕਿਸਤਾਨੀ ਜੁੱਤੀ। ਮੇਰੇ ਸਾਈਜ਼, ਦੀਦੀ ਨੂੰ ਮੇਰੇ ਸਾਈਜ਼ ਦਾ ਨਹੀਂ ਪਤਾ, ਫਿਰ ਵੀ ਦੇਖੋ ਮੇਰੇ ਪ੍ਰੋਪਰ ਸਾਈਜ਼ ਆਇਆ, ਪੂਰਾ ਸਾਈਜ਼ ਆਇਆ ਮੇਰੇ। ਮੰਨ ਲਓ ਨਾ ਕੋਈ ਖੁੱਲਾ ਨਾ ਕੋਈ ਭੀੜਾ, ਪੂਰਾ ਸਾਈਜ਼ ਆ। ਇੱਕ ਇਹ ਬੂਟ ਆ, ਦੇਖੋ ਗਰਮ ਬੂਟ, ਲੈਦਰ, ਪਿਓਰ ਲੈਦਰ ਦੇ ਬੂਟ ਨੇਗੇ ਗਰਮ ਦੇ ਵਿੱਚ। ਇਹ ਵੀ ਮੇਰੇ ਪੂਰਾ ਸਾਈਜ਼ ਆਇਆ ਗਾ। ਤੇ ਨਾਲੇ ਦੇਖੋ ਮੈਂ ਦੀਦੀ ਨੂੰ ਸਾਈਜ਼ ਵੀ ਨਹੀਂ ਦੱਸਿਆ ਹੈਗਾ, ਫਿਰ ਵੀ ਪੂਰਾ ਸਾਈਜ਼ ਆਇਆ ਮੇਰੇ। ਸਭ ਤੋਂ ਘੈਂਟ ਚੀਜ਼ ਦਿਖਾਵਾਂ? ਟੈਂਟਣਾ, ਕਿੰਨਾ ਸੋਹਣਾ ਟੈਡੀ ਬੀਅਰ ਆ, ਸਭ ਤੋਂ ਜ਼ਿਆਦਾ ਮੈਨੂੰ ਸੋਹਣਾ ਲੱਗਿਆ, ਸਭ ਤੋਂ ਜ਼ਿਆਦਾ। ਕਿੰਨਾ ਸੋਹਣਾ ਲੱਗਦਾ। ਇਹ ਮੈਂ ਲਾਉਂਗੀ ਆਪਦੇ ਪਰਸ ਦੇ। ਇਹ ਟੰਟਣਾ ਟੰਟਣਾ, ਦੇਖੋ ਕਿੱਡਾ ਸੋਹਣਾ ਪਰਸ ਭੇਜਿਆ ਦੀਦੀ। ਇਹ ਤਾਂ ਐਡੇ ਐਡੇ ਮਹਿੰਗੇ ਡਾਲਰਾਂ ਦੇ ਨੇ, ਮੈਂ ਤਾਂ ਕਦੇ 150 ਤੋਂ ਜ਼ਿਆਦਾ ਲਿਆ ਹੀ ਨਹੀਂ, ਮੈਂ ਚੱਕਦੀ ਨਹੀਂ ਵੈਸੇ ਹੱਥ 'ਚ, ਪਰ ਹੁਣ ਮੈਂ ਜ਼ਰੂਰ ਚੱਕੂ ਦੀਦੀ ਨੇ ਜਦੋਂ ਐਡੇ ਐਡੇ ਡਾਲਰ ਵਾਲੇ, ਕਿੰਨੇ ਡਾਲਰ ਲਿਖੇ ਹੋਣਗੇ ਤੇ ਕਿੰਨੇ ਡਾਲਰ ਦਾ, 29 ਡਾਲਰ ਦਾ, ਦੇਖੋ 29 ਡਾਲਰ। ਇੱਕ ਇਹ ਕਿੱਟ ਆ, ਇਹਦੇ ਵਿੱਚ ਮੰਨ ਲਓ ਮੈਂ ਫੋਨ ਜਦੋਂ ਬਾਜ਼ਾਰ ਜਾਇਆ ਕਰੂੰਗੀ ਨਾ, ਉਦੋਂ ਫੋਨ ਪਾ ਲਿਆ ਕਰੂੰਗੀ, ਫੋਨ ਪਾਉਣ ਵਾਸਤੇ। ਤੇ ਇਹ ਦੇਖੋ, ਇਹਦੇ ਨਾਲ ਵੀ ਕਿੱਟ ਆ ਇੱਕ। ਆ ਦੇਖੋ ਕਿੱਡੇ ਕਿੱਡੇ ਮਹਿੰਗੇ ਮਹਿੰਗੇ ਡਾਲਰਾਂ ਦੇ ਹੈਗੇ ਬੜੇ। ਇੱਥੇ ਤਾਂ ਹਨਾ ਤੁਹਾਨੂੰ ਪਤਾ ਨਹੀਂ ਕਿੰਨੇ ਕੁ ਪੈਸੇ ਦੇਣਗੇ, ਆਪਾਂ ਨੂੰ ਡਾਲਰਾਂ ਡੂਲਰਾਂ ਦਾ ਪਤਾ ਹੀ ਨਹੀਂਗਾ। ਤੇ ਦੀਦੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਬਹੁਤ ਜ਼ਿਆਦਾ thank you, ਤੁਸੀਂ ਮੇਰੇ ਬਾਰੇ ਸੋਚਿਆ। ਗਲਤ ਜਿਹੜੇ ਇੱਥੇ ਰਹਿੰਦੇ ਆ ਨਾ ਇੰਡੀਆ 'ਚ, ਇੰਨਾ ਜ਼ਿਆਦਾ ਗਲਤ ਬੋਲਦੇ, ਗਲਤ ਗਲਤ ਕਮੈਂਟ ਬੈਠੇ, ਜਿਹੜੇ ਏਡੇ ਪਰਦੇਸਾਂ 'ਚ ਬੈਠੇ ਆ, ਉਹ ਇੰਨਾ ਇੰਨਾ ਸੋਚਦੇ ਆ ਆਪਣੇ ਬਾਰੇ, ਇੰਨਾ ਸੋਚਦੇ ਆ, ਇੰਨਾ ਇੰਨਾ ਵਧੀਆ ਸੋਚਦੇ ਆ। ਜੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, thank you ਜੀ। ਤੇ ਇੱਕ ਮੈਂ ਬੋਲਿਆ ਸੀ ਉੱਧਰ ਉਹ ਭੈਣ ਖੜੇ ਹੋਏ ਨੇਗੇ, ਕੀ ਨਾਮ ਸੀ ਉਹਨਾਂ ਦਾ, ਵੋਟਾਂ 'ਚ ਖੜੇ ਹੋਏ ਨੇ?
ਰੂਬੀ ਜਮਲ।
ਹਾਂ, ਰੂਬੀ ਜਮਲ, ਉਹਨਾਂ ਨੂੰ ਤੁਸੀਂ ਸਪੋਰਟ ਸਾਰੇ ਜਣੇ ਜ਼ਰੂਰ ਕਰਿਓ ਜੀ। Thank you ਦੀਦੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਮੇਰੀ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਿਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਮੇਰੇ ਚੈਨਲ ਨੂੰ ਸਪੋਰਟ ਕਰਿਆ ਕਰੋ ਤੇ ਪਿਆਰੇ
ਬਹੁਤ ਸ਼ੁਕਰੀਆ ਜੀ। ਤੇ ਦੀਦੀ ਨੂੰ ਦਿਲੋਂ ਦੁਆਵਾਂ ਸਾਰੇ।
ਦੀਦੀ ਨੂੰ ਦਿਲੋਂ ਦੁਆਵਾਂ ਕਰ, ਮੈਂ ਤਾਂ ਕਰਦੀ ਹਾਂ ਜੀ ਦਿਲੋਂ ਦੁਆਵਾਂ।
ਤੁਸੀਂ ਵੀ ਸਾਰੇ ਕਰੋ।
ਲੰਬੀ ਉਮਰ ਕਰੇ ਉਹਨਾਂ ਨੂੰ ਤੇ ਉਹਨਾਂ ਦੀ ਬਰਕਤ 'ਚ ਵਾਧਾ ਪਾਵੇ ਜੀ।
ਤੇ ਅੱਜ ਹੈਗੀ ਦਿਲਜੀਤ ਬਹੁਤ ਜ਼ਿਆਦਾ ਖੁਸ਼। ਠੀਕ ਹੈ, thank you ਜੀ।